ਜਿੰਦਾਬਾਦ। ਸੁਖਪਾਲ ਸਿੰਘ ਖਹਿਰਾ ਜਿੰਦਾਬਾਦ। ਸਰਦਾਰ ਸੁਖਪਾਲ ਸਿੰਘ ਖਹਿਰਾ। ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀਓ, ਬਹੁਤ ਬਹੁਤ ਧੰਨਵਾਦ ਕਾਮਰੇਡ
ਖੁਸ਼ੀਆ ਸਿੰਘ ਜੀ ਦਾ, ਜਗਰਾਜ ਸਿੰਘ ਰਾਮਾ ਜੀ ਦਾ ਅਤੇ ਜਿੰਨੀ ਵੀ ਸਮੁੱਚੀ ਪਾਰਟੀ ਪਹੁੰਚੀ ਅਸੀਂ ਉਹਨਾਂ ਦਾ। ਰੂੜੇ ਕੇ ਯੂਥ ਕਾਂਗਰਸ ਬਲਾਕ ਸ਼ਹਿਣਾ ਦੇ ਪ੍ਰਧਾਨ ਗੁਰਤੇਜ ਸਿੰਘ ਸੰਧੂ, ਬਲਾਕ ਧੌਲਾ ਦੇ ਪ੍ਰਧਾਨ ਕੁਲਵਿੰਦਰ ਸਿੰਘ ਧੌਲਾ ਜੀ ਪਹੁੰਚੇ ਸੀ, ਉਹਨਾਂ ਦਾ ਧੰਨਵਾਦ। ਵੀ ਪਹੁੰਚੇ ਆਗੇ ਸਾਡੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਪਿਰਮਲ ਸਿੰਘ ਜੀ ਧੌਲਾ, ਸਾਬਕਾ ਵਿਧਾਇਕ ਪਰਮਜੀਤ ਸਿੰਘ ਜੀ, ਉਹ ਵੀ ਪਹੁੰਚੇ। ਸਾਡੀ ਸਮੁੱਚੀ ਪ੍ਰੈਸ, ਪਰਮਜੀਤ ਸਿੰਘ ਜੀ ਕਬੱਡੀ ਪਹੁੰਚੇ, ਅਸੀਂ ਉਹਨਾਂ ਦਾ ਵੀ ਧੰਨਵਾਦ। ਸਾਡੀ ਸਮੁੱਚੀ ਪ੍ਰੈਸ ਪਹੁੰਚੀ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਅੱਜ ਦੇ ਸਮਾਗਮ ਵਿੱਚ ਪਹੁੰਚ ਕੇ ਸ਼ਿਰਕਤ ਕੀਤੀ ਅਤੇ ਖਹਿਰਾ ਸਾਹਿਬ ਦੀ ਚੋਣ ਮੁਹਿੰਮ ਦੀ ਚੋਣ ਮੁਹਿੰਮ ਨੂੰ ਹੁਲਾਰਾ ਦਿੱਤਾ। ਅਸੀਂ ਇਕੱਲੇ ਇਕੱਲੇ ਵਰਕਰ ਦਾ ਜਿਹਦੇ ਕਰਨ ਚੱਲ ਗਏ ਆ, ਧੰਨਵਾਦ ਕਰਦੇ ਆ। ਮੈਂ ਸਾਰੇ ਵੀਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਕੁਰਸੀਆਂ ਤੇ ਬਹਿ ਜਾਓ, ਕੁਰਸੀਆਂ ਤੇ ਜ਼ਰੂਰ ਬੈਠੋ, ਕੁਰਸੀਆਂ ਤੇ ਬਿਰਾਜਮਾਨ ਹੋ ਜਾਓ ਸਾਰੇ ਹੀ।
ਬੋਲੇ ਸੋ ਨਿਹਾਲ।
ਤੁਸੀਂ ਤੁਹਾਨੂੰ ਮੈਂ ਸਭ ਤੋਂ ਪਹਿਲਾਂ ਜੇ ਕਰਾਂ ਤਾਂ ਮੈਂ ਸਮਝਦਾ ਇੱਕੋ ਇੱਕ ਲੀਡਰ ਨੇ ਜੋ ਕਿਸੇ ਤੇ ਕੋਈ ਬਿਪਤਾ ਪਈ ਹੋਵੇ, ਕਿਸੇ ਤੇ ਕੋਈ ਭੀੜ ਪਈ ਹੋਵੇ, ਕਿਸੇ ਨਾਲ ਕੋਈ ਧੱਕੇਸ਼ਾਹੀ ਹੋ ਰਹੀ ਹੋ ਰਹੀ ਹੋਵੇ, ਜਦੋਂ ਇਹਨਾਂ ਨੂੰ ਪਤਾ ਲੱਗ ਜਾਂਦਾ, ਬਿਨਾਂ ਬੁਲਾਏ ਤੋਂ ਉੱਥੇ ਪਹੁੰਚ ਜਾਂਦੇ ਆ। ਤੇ ਇਹਨਾਂ ਨੇ ਕਦੇ ਕਿਸੇ ਦੀ ਜਾਤ, ਕਿਸੇ ਦਾ ਧਰਮ, ਕਿਸੇ ਦਾ ਮਜ਼ਹਬ ਤੇ ਉਹਦੀ ਪਾਰਟੀ ਕਿਹੜੀ ਹੈ, ਇਹ ਨਹੀਂ ਦੇਖੀ। ਤਾਂ ਮੈਂ ਸਮਝਦਾ ਕਿ ਸਾਨੂੰ ਕਾਂਗਰਸ ਪਾਰਟੀ ਨੇ
ਪਹਿਲਾ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਦਾ ਬਿਗਲ ਵੱਜਿਆ ਹੋਇਆ ਵਾ। ਤੁਸੀਂ ਸਾਰਿਆਂ ਦੇ ਵਿਚਾਰ ਸੁਣੇ। ਕੁਲਦੀਪ ਸਿੰਘ ਜੀ ਕਾਲਾ ਢਿੱਲੋਂ ਸਾਹਿਬ ਹੁਣੇ ਤੁਹਾਨੂੰ ਬੇਨਤੀ ਕਰਕੇ ਗਏ ਨੇ। ਬਾਜਵਾ ਸਾਹਿਬ ਪਿੱਛੇ ਤਿਆਰ ਨੇ ਆਉਣ ਨੂੰ, ਉਹਨਾਂ ਦੀ ਇੱਕ ਜ਼ੂਮ ਮੀਟਿੰਗ ਟੈਲੀਫੋਨ ਤੇ ਪਾਰਟੀ ਦੀ ਚੱਲ ਰਹੀ ਆ। ਮੈਂ ਤਾਂ ਤੁਹਾਨੂੰ ਇਹ ਬੇਨਤੀ ਕਰਾਇਆ ਕਿ ਵੋਟਾਂ ਦਾ ਸਾਂਝੀਆਂ ਲੈ ਕੇ ਸਾਰੇ ਸਰਕਾਰਾਂ ਬਣਾ ਲੈਂਦੇ ਨੇ ਔਰ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਕੇ, ਵਾਅਦੇ ਕਰਕੇ, ਝੂਠ ਬੋਲ ਕੇ, ਚੁਟਕਲੇ ਸੁਣਾ ਕੇ, ਮਸਕਰੀਆਂ ਕਰਕੇ ਵੋਟਾਂ ਲੈ ਜਾਂਦੇ ਨੇ। ਪਰ ਸਰਕਾਰ ਬਣਨ ਤੋਂ ਬਾਅਦ ਜਿਹੜੇ ਕਹਿੰਦੇ ਸੀ ਬਦਲਾਅ ਗਏ, ਅੱਜ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਭਗਵੰਤ ਮਾਨ ਸਭ ਤੋਂ ਵੱਡਾ ਰਜਵਾੜਾ ਕਹਿੰਦੇ ਹੁੰਦੇ ਕਹਿੰਦਾ ਸੀ। ਔਰ ਇਹ ਵੀ ਕੈਪਟਨ ਦੀ ਗੱਲ ਮਸ਼ਹੂਰ ਸੀ ਕਿ ਉਹ ਛੇਤੀ ਦੇ ਕੇ ਕਿਸੇ ਨੂੰ ਮਿਲਦਾ ਨਹੀਂ ਸੀ। ਪਰ ਵੀ ਮੇਰੇ ਵੀਰੋ ਭੈਣੋ, ਇਹ ਭਗਵੰਤ ਮਾਨ ਉਹਦੇ ਤੋਂ ਵੀ ਵੱਡਾ ਰਜਵਾੜਾ ਬਣ ਗਿਆ ਵਾ। ਇਹ ਕਿਸੇ ਨੂੰ ਨਹੀਂ ਮਿਲਦਾ।
ਉਹ ਤਾਂ ਫਿਰ ਵੀ ਕਿਤੇ ਨਾ ਕਿਤੇ ਚੰਗੇ ਬੰਦਿਆਂ ਨੂੰ, ਪੜ੍ਹੇ ਲਿਖਿਆਂ ਨੂੰ, ਲਿਖਾਰੀਆਂ ਨੂੰ, ਵਿਦਵਾਨਾਂ ਨੂੰ ਬਹਿ ਕੇ ਸਲਾਹ ਕਰਦਾ ਸੀ। ਪਾਣੀਆਂ ਦੇ ਦਾ ਬਿੱਲ ਪਾਸ ਕੀਤਾ, ਉਹ ਉਹ ਬੈਠਾ, ਉਮਰ ਵੀ ਉਹਦੀ ਜ਼ਿਆਦਾ ਸੀ, ਉਹ ਬੈਠਾ ਫੈਸਲੇ ਕਰਦਾ ਸੀ। ਇਹਦਾ ਨਾ ਫੈਸਲੇ ਕਰਦਾ, ਨਾ ਕਿਸੇ ਨੂੰ ਮਿਲਦਾ ਵਾ। ਔਰ ਇੱਥੇ ਕਿੱਦਾਂ ਦੇ ਲੋਕ ਇਹਨਾਂ ਦੇ ਐਮਐਲਏ ਬਣ ਗਏ ਨੇ। ਆ ਤੁਹਾਡਾ ਜਿਹੜਾ ਐਮਐਲਏ ਕਹਿੰਦੇ ਸੀ ਜੀ ਮੋਬਾਈਲਾਂ ਵਾਲਾ ਐਮਐਲਏ ਆ ਜੀ, ਹੁਣ ਹੈਗਾ ਮੋਬਾਈਲ ਵਾਲਾ ਐਮਐਲਏ? ਗੱਡੀਆਂ, ਮੋਟਰਾਂ, ਮਹਿੰਗੀਆਂ ਘੜੀਆਂ, ਮਹਿੰਗੇ ਆਈਫੋਨ ਬਦਲ ਗਏ ਨੇ ਮੇਰੇ ਵੀਰੋ। ਬਦਲਾਅ ਲਿਆਉਂਦੇ ਲਿਆਉਂਦੇ ਆਪ ਬਦਲ ਗਏ ਨੇ। ਔਰ ਸਾਰੇ ਆਲੇ ਦੁਆਲੇ ਐਮਐਲਏ ਕੀ ਕਰਦੇ ਨੇ? ਕਬਜ਼ੇ ਕਰਦੇ ਨੇ, ਰੇਤਾ ਬਜਰੀ ਦਾ ਵਪਾਰ ਚਲਾਉਂਦੇ ਨੇ, ਥਾਣਿਆਂ ਤੋਂ ਮਹੀਨਾ ਲੈਂਦੇ ਨੇ, ਤਹਿਸੀਲਾਂ ਤੋਂ ਮਹੀਨਾ ਲੈਂਦੇ ਨੇ। ਇਹ ਸਾਰੇ ਪੰਜਾਬ ਦੀ ਕਹਾਣੀ ਆ, ਬਦਕਿਸਮਤੀ ਸਾਡੀ ਆ ਕਿ ਅਸੀਂ ਇਹੋ ਜਿਹੀ ਸਰਕਾਰ ਬਣਾ ਲਈ ਜਿਹੜੀ ਪਿਛਲੇ ਛੱਬੀ ਮਹੀਨਿਆਂ 'ਚ ਇੱਕ ਬੰਦੇ ਦਾ ਕੰਮ ਨਹੀਂ ਕੀਤਾ। ਸੈਣਾ ਵਰਗੇ ਵੱਡੇ ਪਿੰਡ ਵਿੱਚ ਕੋਈ ਨਵਾਂ ਵਿਕਾਸ ਵਾਸਤੇ ਇੱਕ ਦੁੱਖੀ ਨਹੀਂ ਦਿੱਤੀ। ਸਾਡੇ ਸੰਗਰੂਰ ਜਿੱਥੋਂ ਮੁੱਖ ਮੰਤਰੀ ਆ, ਜਿੱਥੇ ਤਿੰਨ ਮੰਤਰੀ ਨੇ, ਉੱਥੇ ਸਾਰੇ ਸੰਗਰੂਰ ਦੇ ਵਿੱਚ ਇਹ ਕੋਈ ਪੰਜ ਚੰਗੇ ਕੰਮ ਨਹੀਂ ਗਿਣਾ ਸਕਦੇ। ਇਹ ਮੈਡੀਕਲ ਕਾਲਜ ਦਾ ਨੀਂਹ ਪੱਥਰ ਮਸਤੂਆਣਾ ਸਾਹਿਬ ਰੱਖਿਆ, ਇੱਕ ਇੱਟ ਨਹੀਂ ਲੱਗੀ, ਦੋ ਸਾਲ ਹੋ ਗਏ। ਭਗਵੰਤ ਮਾਨ ਦੇ ਆਪਣੇ ਇਲਾਕੇ ਧੂਰੀ 'ਚ ਖੰਡ ਦੀ ਮਿੱਲ ਬੰਦ ਹੋ ਗਈ, ਨਵੀਂ ਤਾਂ ਕੀ ਲਾਉਣੀ ਸੀ, ਚੱਲਦੀ ਹੋਈ ਖੰਡ ਦੀ ਮਿੱਲ ਬੰਦ ਹੋ ਗਈ। ਤੇਰਾਂ ਕਰੋੜ ਰੁਪਈਆ ਕਿਸਾਨਾਂ ਦਾ ਅੱਜ ਤੱਕ ਬਕਾਇਆ ਉੱਥੇ ਖੜਾ ਹੈ। ਇਸ ਦੇ ਨਾਲ ਨਾਲ ਮੈਂ ਗੱਲ ਕਰ ਰਿਹਾ ਸੀ ਇਹਨਾਂ ਦੇ ਐਮਐਲਏ ਦੇ। ਤੁਹਾਡੇ ਇਲਾਕੇ ਸਰਬਜੀਤ ਕੌਰ ਮਾਣੂਕੇ, ਜਗਰਾਉਂ ਦੀ ਐਮਐਲਏ, ਜਿਹੜੀ ਆਪਣੇ ਆਪ ਨੂੰ ਕਹਿੰਦੀ ਮੈਂ ਬਹੁਤ ਗਰੀਬ ਹਾਂ, ਮੇਰੇ ਕੋਲ ਕੋਈ ਸਾਧਨ ਨਹੀਂ ਗੇ। ਦੋਸਤੋ, ਇੱਕ ਐਨ ਆਰ I ਦੀ ਕੋਠੀ ਦੇਖ ਖਾਲੀ, ਚਾਰ ਪੰਜ ਕਰੋੜ ਦੀ ਜਾਇਦਾਦ ਤੇ ਪੂਰਾ ਠੱਗੀ ਠੋਰੀ, ਜਾਲੀ ਕਾਗਜ਼, ਜਾਲੀ ਰਜਿਸਟਰੀ, ਜਾਲੀ ਇਕਰਾਰਨਾਮਾ, ਉਹਦਾ ਤਾਲੇ ਤੋੜ ਕੇ ਅੰਦਰ ਵੜ ਗਈ। ਜਿਹੜਾ ਐਨ ਆਰ I ਲੋਪੋ ਪਿੰਡ ਦਾ ਰਹਿਣ ਵਾਲਾ ਜਗਰਾਉਂ ਦਾ, ਪਰਮਜੀਤ ਸਿੰਘ ਉਹਦਾ ਨਾਮ, ਟੋਰਾਂਟੋ ਕੈਨੇਡਾ ਤੋਂ ਪਤਾ ਲੱਗਾ ਸਿੱਧਾ ਭੱਜਾ ਆਇਆ। ਉਹਨੇ ਬੜੀਆਂ ਮਿੰਨਤਾਂ ਕੀਤੀਆਂ ਭਗਵੰਤ ਮਾਨ ਦੀਆਂ ਕਿ ਪੰਜ ਮਿੰਟ ਦਾ ਟਾਈਮ ਦੇ ਦੇ, ਤੇਰੇ ਐਮਐਲਏ ਸਾਡੀਆਂ ਕੋਠੀਆਂ ਤੇ ਕਬਜ਼ਾ ਕਰਦੇ ਨੇ। ਉਹਨੇ ਬੜੀਆਂ ਮਿੰਨਤਾਂ ਕੀਤੀਆਂ ਕੁਲਤਾਰ ਸੰਧਵਾਂ ਦੀਆਂ, ਉਹ ਪੰਜ ਮਿੰਟ ਦਾ ਟਾਈਮ ਦੇ ਦੇ, ਆ ਸਰਬਜੀਤ ਕੌਰ ਸਾਡੀ ਪੰਜ ਕਰੋੜ ਦੀ ਕੋਠੀ ਤੇ ਕਬਜ਼ਾ ਕਰ ਗਈ ਆ। ਕਿਸੇ ਨੇ ਨਹੀਂ ਸੁਣੀ ਮੇਰੇ ਵੀਰੋ ਭੈਣੋ। ਉਹਦੇ ਕੰਨ 'ਚ ਕਿਸੇ ਨੇ ਫੂਕ ਮਾਰੀ, ਜੇ ਕੋਠੀ ਖਾਲੀ ਕਰਾਉਣੀ ਆ, ਇੱਕ ਬੰਦਾ ਪੰਜਾਬ 'ਚ ਹੈ ਜਿਹੜਾ ਤੇਰੀ ਮਦਦ ਕਰ ਸਕਦਾ, ਉਹ ਹੈ ਸੁਖਪਾਲ ਸਿੰਘ ਖਹਿਰਾ। ਤੇ ਮੈਂ ਵੀਰੋ ਉਸ ਪ੍ਰਮਾਤਮਾ ਤੋਂ ਡਰ ਕੇ ਕਹਿਣਾ, ਧਰਨੇ ਲਾ ਕੇ, ਉਹਦਾ ਜਲੂਸ ਕੱਢ ਕੇ, ਮੀਡੀਆ 'ਚ ਜਾ ਕੇ ਪੰਦਰਾਂ ਦਿਨਾਂ ਦੇ ਵਿੱਚ ਐਨ ਆਰ I ਦੀ ਕੋਠੀ ਦੀ ਚਾਬੀ ਉਹਦੇ ਹੱਥ ਤੇ ਰੱਖ ਕੇ ਇਦਾਂ ਕਰਕੇ। ਆ ਮੀਤ ਹੇਅਰ ਕਹਿੰਦਾ ਮੈਨੂੰ ਵੋਟਾਂ ਪਾਓ, ਉਹਨੂੰ ਕਹਿ ਕਿਸੇ ਦੀ ਕੋਈ ਝੋਪੜੀ ਵੀ ਖਾਲੀ ਕਰਾਈ ਕਿਸੇ ਗਰੀਬ ਦੀ, ਕਿਸੇ ਦੀ ਮਦਦ ਕੀਤੀ ਹੈ? ਸਾਡੇ ਇਲਾਕੇ ਸਿੱਧੂ ਮੂਸੇਵਾਲਾ ਦਾ ਕਤਲ ਹੋ ਗਿਆ, ਦੋ ਸਾਲ ਉਹਦੇ ਘਰ ਜਾ ਕੇ ਕਦੀ ਅਫਸੋਸ ਕੀਤਾ ਵਾ? ਉਲਟਾ ਜਿਹੜੇ ਗੈਂਗਸਟਰਾਂ ਨੇ ਮਾਰਿਆ, ਉਹ ਜੇਲ੍ਹਾਂ 'ਚੋਂ ਬੈਠੇ ਇੰਟਰਵਿਊ ਦੇ ਰਹੇ ਟੀਵੀ ਦੇ ਉੱਤੇ, ਉਹਨਾਂ ਦੀ ਖਾਤਰਦਾਰੀ ਕਰ ਰਿਹਾ ਭਗਵੰਤ ਮਾਨ। ਇੱਥੇ ਬਸ ਨਹੀਂ, ਸਾਡੇ ਕਿਸਾਨਾਂ ਨੇ, ਖੇਤ ਮਜ਼ਦੂਰਾਂ ਨੇ ਸ਼ੰਭੂ ਦੇ ਖਨੌਰੀ ਵਿੱਚ ਮੋਰਚਾ ਲਾਇਆ। ਉਹ ਮੀਤ ਹੇਅਰ ਨੂੰ ਪੁੱਛਣਾ ਚਾਹੁੰਦਾ, ਕਿਤੇ ਇੱਕ ਦਿਨ ਮੋਰਚੇ ਵਿੱਚ ਜਾ ਕੇ ਦੇਖਿਆ? ਜਿਹੜਾ ਮੁੰਡਾ ਮਰ ਗਿਆ ਸ਼ੁਭਕਰਨ, ਉਹਦੇ ਘਰ ਜਾ ਕੇ ਅਫਸੋਸ ਕੀਤਾ? ਇੱਥੇ ਲੌਂਗੋਵਾਲ ਦਾ ਇੱਕ ਕਿਸਾਨ ਪ੍ਰੀਤਮ ਸਿੰਘ ਮੰਡੇਰ ਕਲਾਂ ਦਾ, ਇਹਨਾਂ ਦੇ ਲਾਠੀ ਚਾਰਜ ਕਰਕੇ ਟਰਾਲੀ ਥੱਲੇ ਆਣ ਕੇ ਮਰ ਗਿਆ। ਮੀਤ ਹੇਅਰ ਨੂੰ ਪੁੱਛਣਾ ਚਾਹੁੰਦਾ ਕਿ ਉਹਦੇ ਘਰ ਜਾ ਕੇ ਉਹਦਾ ਹਾਲ ਪੁੱਛਿਆ? ਆ ਜਿਹੜਾ ਸਾਡੇ ਪੱਚੀ ਬੰਦੇ ਆ ਜਿਹੜੇ ਗੁਜਰਾ ਪਿੰਡ ਵਿੱਚ ਦਿਨ ਵਿੱਚ ਜ਼ਹਿਰ ਪੀ ਕੇ, ਜ਼ਹਿਰੀਲੀ ਸ਼ਰਾਬ ਪੀ ਕੇ ਮਰ ਗਏ, ਉਹਨਾਂ ਦੇ ਪੱਚੀਆਂ ਗਰੀਬਾਂ ਦੇ ਘਰ ਜਾ ਕੇ ਦੇਖਿਆ, ਮਿਲ ਕੇ ਆਇਆ? ਦੀਆਂ ਔਰਤਾਂ ਡਰਦੀਆਂ ਨੇ ਬਾਹਰ ਨਿਕਲਣ ਨੂੰ, ਪਤਾ ਨਹੀਂ ਕਿਹੜੇ ਬੰਦੇ ਨੇ ਆਣ ਕੇ ਕੰਨਾਂ ਚੋਂ ਵਾਲੀਆਂ ਖਿੱਚ ਲੈਣੀਆਂ।